ਆਪਣੇ ਸਫ਼ਰਾਂ ਨਾਲ ਜੁੜੇ ਹੋਏ ਸਾਰੇ ਮਿੱਤਰਾਂ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਮਾਤਾਵਾਂ ਨੂੰ, ਪੰਜਾਬ ਦੀਆਂ ਲੋਕ ਖੇਡਾਂ ਦੇ ਪਿੰਡ, ਜ਼ਿਲ੍ਹਾ ਲੁਧਿਆਣੇ ਦੇ ਪਿੰਡ, ਬਾਈ ਰਣਵੀਰ ਦੇ ਪਿੰਡ ਕਿਲ੍ਹਾ ਰਾਏਪੁਰ ਤੋਂ ਸਤਿ ਸ੍ਰੀ ਅਕਾਲ। ਆਪਣਾ ਅੱਜ ਦਾ ਰੂਟ ਕਿਲ੍ਹਾ ਰਾਏਪੁਰ ਤੋਂ ਫਤਿਹਗੜ੍ਹ ਸਾਹਿਬ ਸਰਹੰਦ ਤਕਰੀਬਨ ਬਾਈ ਕਿੰਨਾ ਕੁ ਹੋਊਗਾ? ਹਾਂ, ਪੈਂਹਠ ਸੱਤਰ ਕਿਲੋਮੀਟਰ ਦੇ ਕਰੀਬ ਹੋਊਗਾ। ਮਿਲਦੇ ਆ ਉੱਥੇ ਜਾ ਕੇ ਆਪਾਂ। ਗੁਰਦੁਆਰਾ ਰਾੜਾ ਸਾਹਿਬ।
ਬੋਲੇ ਸੋ
ਸਤਿ ਸ੍ਰੀ
ਵਾਹਿਗੁਰੂ ਜੀ। ਅਸੀਂ ਲੰਘ ਰਹੇ ਹਾਂ ਪਿੰਡ ਘੁਡਾਣੀ ਰਾੜਾ ਸਾਹਿਬ ਦੇ ਕੋਲੇ। ਜਦੋਂ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਰਿਹਾ ਹੋ ਕੇ ਆਏ ਨੇ ਬਵੰਜਾ ਰਾਜਿਆਂ ਦੇ ਨਾਲ, ਤਾਂ ਬਵੰਜਾ ਕਲੀਆਂ ਵਾਲਾ ਚੋਲਾ ਆਪਾਂ ਸਾਰੇ ਸੁਣਦੇ ਆਏ ਆ ਇਹ ਸਾਖੀ। ਤੇ ਉਹ ਜਿਹੜਾ ਚੋਲਾ ਸਾਹਿਬ ਆ ਉਹ ਇਸ ਪਿੰਡ ਦੇ ਵਿੱਚ ਆ, ਗੇਟ ਦੇ ਅੰਦਰ ਗੁਰੂ ਗੁਰੂ ਘਰ ਆ ਤੇ ਉੱਥੇ ਸੁਸ਼ੋਭਿਤ ਆ, ਤੇ ਤੁਸੀਂ ਆਪਣੇ ਦਰਸ਼ਨ ਕਰ ਸਕਦੇ ਹੋ ਇੱਥੇ। ਉਹ ਚੋਲਾ ਸਾਹਿਬ ਇੱਥੇ ਇਹਨਾਂ ਨੇ ਪਿੰਡ ਵਾਲਿਆਂ ਨੇ ਬਹੁਤ ਮਰਿਆਦਾ ਨਾਲ ਸੰਭਾਲਿਆ ਹੋਇਆ ਜੀ। ਵਾਹਿਗੁਰੂ ਜੀ।
ਗਰਮਾ ਗਰਮ ਚਾਹ ਦੇ ਲੰਗਰ ਛਕ ਕੇ ਜਾਓ ਵੀਰ ਜੀ।
ਨਾਲ ਨਾ ਆਇਓ।
ਠੰਡੇ ਬੁਰਜ ਵਿੱਚ ਮਾਂ ਗੁਜ਼ਰੀ, ਜੱਗ ਦਿੰਦੀ ਓ ਦਿਲਾਸੇ ਬੱਚਿਆਂ।
ਤੂੰ ਕਿੰਨੇ ਤੂੰ ਕਿੰਨੇ ਵਜੇ ਪਹੁੰਚਿਆ? ਤੁਸੀਂ ਹੁਣ ਚੱਲਣਾ ਚੱਲ ਪਿਆ? ਕਿੰਨੇ ਵਜੇ ਚੱਲੇਗਾ? ਹੈਂ, ਕਿੱਥੇ ਖੜੀ ਏ? ਪੁੱਛ ਲਾ ਤੇ ਮੈਂ ਹੁਣ ਮੂਹਰੀ ਪਾਇਆ ਹੋਇਆ ਪਾਊਚ ਦੇ ਵਿੱਚ ਨਾ, ਉੱਥੋਂ ਪਤਾ ਲੱਗਣਾ ਫੋਨ ਦਾ। ਤੂੰ ਕਰ ਲਈ।
ਗੱਭਰੂ ਤੁਰ ਕੇ ਵਾਟਾਂ ਕੱਟਣ ਡਿਆ ਜੇ। ਕਿਹੜਾ ਪਿੰਡ ਬਾਈ?
ਚੱਕ ਪਿੰਡ ਆ ਵੀਰੇ।
ਕਿੱਥੇ ਗਾ?
ਮੁੱਲਾਂਪੁਰ ਦਾਖਾ ਦੇ ਕੋਲੇ।
ਕਦੋਂ ਦੇ ਤੁਰੇ ਹੋਏ ਹੋ?
ਕੱਲ ਤੁਰੇ ਸੱਤ ਵਜੇ।
ਠੀਕ ਹੈ। ਰਾਤ ਕਿੱਥੇ ਸਟੇ ਕੀਤਾ ਫਿਰ?
ਮੰਜੀ ਸਾਹਿਬ।
ਠੀਕ।
ਬਸ ਜਦੋਂ ਤੁਰ ਪਏ ਕੇਰਾਂ ਮੰਜੀ ਸਾਹਿਬ ਜਾ ਕੇ ਰੋਟੀ ਖਾਧੀ ਹੈ, ਰਾਹ 'ਚ ਜਮਾ ਨਹੀਂ ਰੁਕੇ ਵੀਰੇ।
ਠੀਕ ਹੈ।
ਮੈਂ ਉੱਥੇ ਹੀ ਸੌਂ ਗਏ, ਫਿਰ ਅੱਜ ਪੰਜ ਵਜੇ ਉੱਠ ਕੇ ਫੇਰ ਤੁਰ ਪਏ।
ਠੀਕ।
ਵੀਰੇ ਪਹਿਲਾਂ ਹੀ ਪੈਰ ਤੇ ਸੱਟ ਵੱਜੀ ਹੈ ਯਾਰ।
ਅੱਛਾ, ਇੱਥੋਂ ਨਾ ਸਟੋਰ ਤੋਂ ਲੈ ਕੇ ਨਾ ਇੱਕ ਉਹ ਆਉਂਦੀ ਆ ਜੁਗਾੜ ਜਿਹਾ।
ਠੀਕ ਹੈ ਬਾਈ। ਫਤਿਹਗੜ੍ਹ ਸਾਹਿਬ ਅਠਾਰਾਂ ਕਿਲੋਮੀਟਰ, ਸਰਹੰਦ ਪੰਦਰਾਂ। ਲਓ ਬਈ ਮਿੱਤਰੋ, ਘੰਟੇ ਇੱਕ ਦੀ ਵਾਟ ਰਹਿ ਗਈ ਆ।
ਧਿਆਨ ਰੱਖੋ।
ਆਜੋ ਵੀਰ ਜੀ, ਆਜੋ ਭੈਣ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ। ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ, ਲੰਗਰ ਛਕ ਕੇ ਵਾਹਿਗੁਰੂ ਜੀ ਚਾਹ ਦਾ ਲੰਗਰ।
ਆ ਜਾ ਬਈ। ਲੈ ਆਉਂਦਾ ਮੈਂ, ਲੈ ਆਉਂਦਾ। ਸਾਈਕਲ ਸੁੰਕਲ ਇੱਥੇ ਡੱਕ ਲਿਆ ਆਪਾਂ ਤੇ ਬਾਈ ਮਨਜੀਤ ਰਾਜਪੁਰੇ ਦੇ ਨਾਲ ਅੱਜ ਦਰਸ਼ਨ ਕਰਦੇ ਹਾਂ। ਬਾਈ ਮਨਜੀਤ ਰਾਜਪੁਰਾ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਭਾਈ ਹਰਦੀਪ ਸਿੰਘ ਨਿੱਝਰ, ਦੀਪ ਸਿੱਧੂ, ਸੰਤ ਜਰਨੈਲ ਸਿੰਘ, ਅੰਮ੍ਰਿਤਪਾਲ ਤੇ ਭਾਈ ਅਵਤਾਰ ਸਿੰਘ ਖੰਡਾ। ਗੱਲਬਾਤ ਆ ਬਈ। ਇੱਧਰਲੇ ਬੰਨੇ ਬਾਈ ਮੈਸੀ ਸਾਂਭੀ ਬੈਠਾ।
ਉਹ ਨਹੀਂ ਵਿਚਾਰੇ ਕਾਰਡ ਤੇ ਜਾਂਦੇ ਯਾਰ ਐਵੇਂ।
ਸਿੱਖ ਕੌਮ ਦੀ ਯੂਨੀਵਰਸਿਟੀ, ਗੁਰੂ ਦੀਆਂ ਲਾਡਲੀਆਂ ਫੌਜਾਂ।
ਇਹ ਉਹਦੇ ਉਹਦਾ ਇਹ ਪ੍ਰੀਤੀ ਦੀ
ਉਹ ਬਾਈ ਗੁਰਪ੍ਰੀਤ ਲਹਿਰੀ
ਉਹਦੇ ਨਣਦ ਆਹੋ ਹੈਗਾ ਕੁਝ ਇਹ।
ਨਣਦ ਦਾ ਚਾਚਾ ਪਤਾ ਨਹੀਂ ਗਿਆ ਇਹ।
ਮੈਨੂੰ ਤੇ ਆ ਕਹਿਣਾ ਸੀ, ਕਹਿੰਦਾ
ਸਾਡਾ ਪੰਜਾਬ ਕੀ ਹੈ।
ਪੈਂਤੀ ਸਫਰਾਤ।
ਆ ਬਾਈ ਦੇ ਸਾਈਕਲ ਤੇ ਆਏ ਆਪਾਂ ਅੱਜ। Thank you by cycle ਦੇਣ ਲਈ, ਤੇਰਾ ਸਾਈਕਲ ਅੱਜ ਕੰਮ ਆਇਆ।
ਆਏ ਲਈ ਫਿਰਦਾ ਹਜੇ। ਹੋਰ ਕਿਵੇਂ ਆ?
ਹੋਰ ਭਰਾ ਕੀ ਹਾਲ ਆ? ਹੋਰ ਹਾਂ ਬਾਈ, ਹੋਰ ਲੋਟ ਆ ਕੰਮ?
ਸਾਈਕਲ ਤੇ ਹੈ? ਬਹੁਤ ਸੋਹਣਾ, ਬਹੁਤ ਸੋਹਣਾ, ਤੈਨੂੰ ਦੇਖ ਕੇ ਰੂਹ ਖੁਸ਼ ਹੋ ਗਈ।
ਠੀਕ ਠੀਕ ਹੈ ਜੀ।
ਹੂੰ। ਹੋਰ ਹੁਣੇ ਆਏ?
ਨਹੀਂ ਆਏ ਤਾਂ ਅਸੀਂ ਹੋਏ ਸਵੇਰ ਦੇ ਹੋਵੇ। ਦੂਜਾ ਬਾਈ ਆ ਆਪਣਾ ਜੁੱਟ ਮਨਜੀਤ ਰਾਜਪੁਰਾ ਤੇ ਰਣਬੀਰ ਮੀਤਾ ਬਾਈ ਨਾਲ।
ਹੁਣ? ਅੱਛਾ ਅੱਛਾ, ਠੀਕ ਹੈ, ਠੀਕ ਹੈ, ਵਧੀਆ ਵਧੀਆ।
ਹੂੰ ਹੋਰ ਹੂੰ। ਨਵੀਂ ਆਈ ਹੋਵੇ ਕੋਈ ਕਿਤਾਬ?
ਨਵੀਂ ਨਸੀਰ ਬਲੋਚ ਸਾਹਿਬ ਦੀ, ਹਜੇ ਗੱਲਾਂ ਤੇ ਬੜੀਆਂ ਹੋਣੀਆਂ ਨੇ, ਦੁਨੀਆ ਯਾਦ ਰੱਖੂਗੀ ਵਰਿੰਦਰ ਔਲਖ ਦੀ।
ਠੀਕ ਹੈ। ਵਰਿੰਦਰ ਔਲਖ, ਔਲਖ ਔਲਖ ਸਿਆਂ, ਤੇਰੀ ਕਿਤਾਬ ਮੇਰੇ ਹੱਥ ਦੇ ਵਿੱਚ ਆ।
ਹੂੰ ਹੂੰ ਪੰਜਾਬੀ ਰਹਿਤਲ, ਨਾ ਧੀਓ ਨਾ, ਬਹੁਤ ਸਾਰੀਆਂ ਨਵੀਆਂ।
ਠੀਕ ਹੈ ਬਾਈ।
ਨਾ ਉਧਰ ਟੇਬਲ ਤੇ ਸਜਾਈਆਂ ਹੋਈਆਂ, ਦਿੱਤਾ ਲਿਆ ਸਮਾਨ, ਅੰਮ੍ਰਿਤ ਵਰਗੀ ਕੁੜੀ।
ਹੂੰ ਠੀਕ, ਗੱਲਬਾਤ ਆ ਬਾਈ ਤੇਰੀ।
ਹੂੰ
ਹੂੰ ਹੋਰ ਗੱਲਾਂ ਬਾਤਾਂ?
ਵਧੀਆ, ਬਸ ਠੀਕ ਹੈ, ਵਧੀਆ। ਤੇ ਬੇਨਤੀ ਹੈ ਬਸ ਸੰਗਤ ਨੂੰ ਵੀ ਜਿਹੜੇ ਵੀ ਆਉਂਦੇ ਆ ਇੱਥੇ ਸਭਾ ਤੇ, ਉਹ ਜ਼ਰੂਰ ਆ ਕੇ ਜਾਣ ਇੱਧਰ ਸ਼ਬਦ ਦੇ ਲੰਗਰ ਦੇ ਵਿੱਚ।
ਬਾਈ ਸੁਖਰਾਜ ਕੋਲ ਜਿੰਨੇ ਵੀ ਸਰਹੰਦ ਹੋਣਗੇ ਸੱਜਣ ਮਿੱਤਰ, ਬਾਈ ਕੋਲੋਂ ਹੋ ਕੇ ਜਾਇਓ। ਦੋ ਦੋ ਚਾਰ ਚਾਰ ਕਿਤਾਬਾਂ ਬਾਈ ਤੋਂ ਲੈ ਕੇ ਜਾਇਓ ਘਰ।
ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ।
ਇੱਧਰ ਬਾਈ ਮੇਲਾ ਲੁੱਟੀ ਆਉਂਦਾ। ਹੋਰ ਬਾਈ ਕੀ ਹਾਲ ਆ?
ਚੜ੍ਹਦੀ ਕਲਾ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਕੀ ਨਾਮ ਆ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ, ਇਹ ਆਪਣੇ ਹੱਥ ਦੀ ਕਲਾਕਿਰਤ ਆ?
ਹਾਂ, ਕੁਛ ਟ੍ਰੇਡਿੰਗ ਹੈ, ਕੁਛ ਤਿਆਰ ਕਰਦੇ ਹਾਂ, ਚਾਲੀ ਪਰਸੈਂਟ ਚੀਜ਼ਾਂ ਆਪਾਂ ਤਿਆਰ ਵੀ ਕਰਦੇ ਹਾਂ।
ਠੀਕ ਹੈ ਜੀ, ਸੋਹਣੀ ਗੱਲਬਾਤ ਆ ਬਾਈ।
ਮੇਰੀ ਖਤਮ ਹੋ ਗਈਆਂ ਚਾਰ ਪੀਸ ਮੈਂ ਪਹਿਲੇ ਵਾਰ ਆਇਆ ਸੀ।
ਉੱਧਰ ਲੈ ਕੇ ਆਉਣਾ।
ਇਹ ਸਰ ਤਿਆਰ ਹੋ ਰਿਹਾ ਸਮਾਨ ਸਰ ਜੀ, ਇਹ ਨਵਾਂ ਆ ਗਿਆ ਸਮਾਨ, ਬਾਂਸ ਦੀ ਸਾਬਣ ਹੈ ਜੀ।
ਕਰਿਓ ਬਾਈ।
ਬਾਂਸ ਦੇ ਰੁਮਾਲ ਵੀ ਹੈ, ਬਾਂਸ ਦੀਆਂ ਕੜੀਆਂ ਵੀ ਹੈ, ਬਾਂਸ ਦਾ ਬੜਾ ਕੁਛ ਹੈ ਬਣਾ।
ਖੁਰਦਾ ਵਾ, ਇਹ ਨਾ ਹੋਵੇ ਪਿੰਡਾ ਹੀ ਵੱਢੀ ਜਾਵੇ।
ਲੱਕੜਾਂ ਦੀਆਂ ਸਾਬਣਾਂ।
ਆਹ ਲੱਕੜ ਦਾ ਬੁਰਸ਼ ਬਣਾਇਆ।
ਹਾਂ।
ਇਹ ਕਿੰਨੇ ਦਾ ਬਾਈ? ਇਹ ਕਿੰਨੇ ਦਾ ਹੈ ਵੀਰ ਜੀ? ਪੰਜਾਹ ਰੁਪਏ ਦਾ। ਇਕੋ ਫਰੈਂਡਲੀ ਵੀਰੇ ਬੇਸਿਕਲੀ ਇਹ
ਹੂੰ
ਗਰਮ ਰੱਖਦਾ ਇਹ।
ਇਹ ਪੰਜ ਸੱਤ ਮਹੀਨੇ ਚੱਲੂਗਾ, ਇਹ ਗਲ ਜੂਗਾ, ਸੜ ਜੂਗਾ, ਮੱਚੂਗਾ, ਵਾਤਾਵਰਨ ਨਹੀਂ ਖਰਾਬ ਕਰਦਾ।
ਸੱਤ ਅੱਠ ਘੰਟੇ।
ਇਕੋ ਫਰੈਂਡਲੀ ਆ।
ਇਹ ਹਜ਼ਾਰ
ਹੂੰ
ਜਿਹੜਾ ਬੁਰਸ਼ ਆਪਣੀ ਜ਼ਿੰਦਗੀ ਪਹਿਲੀ ਵਾਰ ਵਰਤਿਆ ਸੀ ਨਾ ਸੱਤ ਅੱਠ ਸਾਲ ਦੀ ਉਮਰ 'ਚ, ਉਹ ਧਰਤੀ ਤੇ ਕਿਸੇ ਕੋਲ ਅੱਜ ਵੀ ਪਿਆ ਹੋਇਆ, ਗਲਿਆ ਨਹੀਂ ਅਜੇ ਤੱਕ। ਇਨਵਾਇਰਮੈਂਟ ਲਈ ਕੰਮ ਕਰ ਰਹੇ ਹਾਂ ਜੀ ਬੇਸਿਕਲੀ।
ਹੂੰ।
ਇਹ ਭਾਈ ਟੰਗ ਕਲੀਨਰ, ਜੀਬੀ ਜੀਭ ਸਾਫ਼ ਕਰਨਾ।
ਜੀਭ ਸਾਫ਼ ਕਰਨ ਲਈ।
ਇਹ ਲੂਫਾ ਨਹਾਉਣ ਵਾਸਤੇ ਬੋਡੀ ਸਕਰਬ। ਇਹ ਕਾਗਜ਼ ਦੀਆਂ ਪੈਨਸਲਾਂ ਨੇ, ਪੈਨ ਨੇ ਕਾਗਜ਼ ਦੇ ਬਣੇ ਹੋਏ। ਇਹ ਇਹਦੇ ਪਿੱਛੇ ਸੀਡ ਲੱਗੇ ਹੋਏ ਸਬਜ਼ੀਆਂ ਦੇ। ਬੇਸਿਕਲੀ ਕੰਸੈਪਟ ਵਿੱਚ ਕੀ ਹੈ, ਜਦੋਂ ਬੱਚੇ ਪੈਨਸਲ ਯੂਜ਼ ਕਰਦਾ, ਜਦੋਂ ਆਹ ਵਾਲਾ ਹਿੱਸਾ ਰਹਿ ਜਾਂਦਾ ਨਾ, ਬੱਚਿਆਂ ਨੂੰ ਵੇਸਟ ਕਰ ਦਿੰਦਾ ਹਨਾ।
ਜੀ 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 ਜੀ।
ਇਹ ਬੱਚੇ ਨੂੰ ਵੇਸਟ ਨਹੀਂ ਕਰਨਾ, ਬੱਚੇ ਨੂੰ ਮੋਟੀਵੇਟ ਕਰਨਾ। ਪੁੱਤਰ ਜਦੋਂ ਆਹ ਹਿੱਸਾ ਰਹਿ ਗਿਆ ਨਾ, ਇਹ ਤੂੰ ਗਮਲੇ 'ਚ ਲਾ ਦੇ। ਤੇ ਬੱਚੇ ਨੂੰ ਬੋਲੋ ਕਿ ਪਾਣੀ ਲਾਇਆ ਕਰ ਰੋਜ਼। ਬੱਚੇ ਨੂੰ ਬੋਲੋ ਪੈਨਸਲਾਂ ਉੱਗਣਗੀਆਂ, ਪੈਨ ਉੱਗਣਗੇ, ਅੱਧਾ ਸਾਲ ਪੌਦਾ ਉੱਗ ਰਿਹਾ ਹੋਊਗਾ। ਇਹ 'ਚ ਸਰ੍ਹੋਂ ਹੋ ਗਈ, ਭਿੰਡੀ ਹੋ ਗਈ, ਧਨੀਆ ਹੋ ਗਿਆ, ਮੇਥੀ ਹੋ ਗਈ।
ਇਹਦੇ ਚ ਉੱਗੂਗਾ?
ਹਾਂ ਵੀ ਪਾਇਆ।
ਇਹਦੇ ਵਿੱਚ ਬੀਜ ਪਾਇਆ ਹੋਇਆ ਕੋਈ? ਆ ਦੇਖ ਲਓ ਬਾਈ, ਬਾਈ ਹੁਣਾਂ ਨੇ ਪੈਨਸਲ ਦੇ ਵਿੱਚ ਬੀਜ ਪਾਇਆ ਹੋਇਆ।
ਇੱਧਰ ਆਓ।
ਇਹ ਸਟਾਕ ਮੇਰੇ ਕੋਲ ਨਹੀਂ ਹੈਗਾ ਇੱਥੇ, ਆਹ ਸਮੱਸਿਆ ਹੈ।
ਆਹ ਡੈਰੀ ਆ ਵੀਰੇ,
ਬਾਂਸ ਦੀ ਬਣੀ ਹੋਈ ਸਾਰੀ।
ਇਹ ਬਾਂਸ ਦੀ ਬਣੀ ਹੋਈ ਡੈਰੀ।
ਇਹ ਦੇਸੀ ਸ਼ਹਿਦ ਆ ਪਿਓਰ?
ਖੋਲੇ ਵੀਰੇ, ਖੋਲਿਓ। ਹੂੰ।
ਦੇਸੀ ਸ਼ਹਿਦ।
ਹਾਂ, ਨੈਚੁਰਲ ਸ਼ਹਿਦ ਹੈ ਵੀਰੇ, ਦੇਸੀ।
ਬੋਤਲ ਹਜ਼ਾਰ ਦੀ ਇਹ
ਇੱਧਰ ਸ਼ਾਇਦ
ਹਾਂ, ਪੰਜ ਸੌ
ਬੋਤਲ ਬੜੀ ਮਹਿੰਗੀ ਹੈ ਯਾਰ।
ਡੇਢ ਸੌ
ਔਰ ਅਠੱਤੀ ਸੌ ਦੀ ਆਨਲਾਈਨ ਇਹ, ਅਠੱਤੀ ਸੌ ਦੀ ਫਲਿੱਪਕਾਰਟ ਤੇ
ਹੈ
ਡੇਢ ਸੌ ਰੁਪਏ।
ਵੀਰ ਜੀ। ਪਿਓਰ ਹਨੀ ਆ।
ਚਾਹ ਵਾਲੀ ਕਿ ਪਾਣੀ ਵਾਲੀ ਆ ਵੀਰੇ?
ਮੈਨੂੰ ਚੀਚੀ ਚੀਚੀ ਕਰ ਮਾੜੀ ਜਿਹਾ ਟੇਸਟ ਕਰਾਵਾਂ ਜਰਾ।
ਇਹ ਪਾਣੀ ਪੂਣੀ ਗਰਮ ਰੱਖਣ ਨੂੰ ਜੋ ਮਰਜ਼ੀ ਰੱਖ ਲਓ, ਚਾਹ ਰੱਖ ਲਓ ਪਾਣੀ।
ਮੈਂ ਪਿਛਲੇ ਕਰੂੰ ਕਰੋ।
ਹੂੰ। ਨਹੀਂ, ਗੱਲਬਾਤ ਤਾਂ ਬਾਈ ਹੈ ਆ, ਬ੍ਰਾਂਡ ਆ। ਹੂੰ।
ਹਾਂ ਬਈ, ਆਪਣੀ ਬੇਸਿਕਲੀ ਕੰਪਨੀ ਹੈ ਖੁਦ ਦੀ, ਬਿਗ ਫਲਾਈ ਮਲਟੀ ਟ੍ਰੇਡਸ, ਪੂਰੇ all over India home delivery ਆਪਣੀ।
ਠੀਕ
ਹਾਂ ਦੇ।
ਠੀਕ ਆ ਬਾਈ। ਇਹਦੇ ਲਈ ਪੜ੍ਹਾਈ ਕਰਨੀ ਬਈ ਕੋਈ?
ਭਾਜੀ ਪੜ੍ਹਾਈ ਤਾਂ ਕਿਸੇ ਕੰਮ ਨਹੀਂ ਆਉਂਦੀ ਤੁਹਾਨੂੰ, ਰਾਜਾ ਰੱਟੇ ਮਰਾ ਤੇ ਕੰਮ ਤਾਂ ਆਏ ਨੇ ਇਹ। ਹੋਰ ਪੜ੍ਹਾਈ ਪੜੂਈ ਭਾਜੀ ਕਿਸੇ ਕੰਮ ਕਰਦੀ ਆ, ਫੇਲ ਆ।
ਠੀਕ ਆ। ਹੂੰ
ਸਾਡਾ ਐਜੂਕੇਸ਼ਨ ਸਿਸਟਮ ਫੇਲ ਆ। ਜਦੋਂ ਤੁਹਾਨੂੰ ਪੜ੍ਹਾਇਆ ਕੁਛ ਹੋਰ ਜਾਂਦਾ, ਕਰਾਇਆ ਕੁਛ ਹੋਰ ਜਾਂਦਾ।
ਹੂੰ
ਪੜ੍ਹਾਉਂਦੇ ਬਾਇਓ ਫਰਟੀਲਾਈਜ਼ਰ ਐਗਰੀਕਲਚਰ ਨੂੰ ਵੀ ਆਰਗੈਨਿਕ ਖੇਤੀ ਕਿਵੇਂ ਕਰਨੀ ਆ, ਉਹ ਜੌਬ ਕਰਦੇ ਹੁੰਦੇ ਉੱਥੇ ਪੈਸੇ ਵਾਲਿਆਂ ਕੋਲੇ।
ਹੂੰ। ਠੀਕ।
ਸਾਡਾ ਸਮਾਜ ਧੁੰਦਲਾ ਮਨਫੀ ਹੋ ਗਿਆ ਭਾਜੀ, ਕੀ ਕਰੀਏ, ਕੰਮ ਕਰ ਚਲੋ।
ਹੂੰ
ਹਾਂਜੀ ਭਾਜੀ, ਇਹ ਭਾਜੀ ਡੇਢ ਸੌ ਦੇ ਰਹੇ ਆ, ਇਹ ਢਾਈ ਸੌ ਰੁਪਏ ਅੱਧਾ ਕਿੱਲੋ ਆ, ਕਿੱਲਾ ਚਾਰ ਸੌ।
ਪਿਓਰ ਹੈ। ਇਹ ਕਿੰਨੇ ਡੱਬੀ ਆ?
ਯਾਰ ਇਹ ਤਾਂ ਇਹ ਤਾਂ ਨਿਕਲਣਗੇ ਬਾਹਰ।
ਭਾਜੀ ਅਸੀਂ ਕਸਟਮਰ ਨੂੰ ਨਾ ਪੰਜ ਸੱਤ ਪੰਜ ਸੱਤ ਮਹੀਨੇ ਬੋਲਦੇ ਆ, ਪਰ ਇਹ ਸਾਲ ਮਗਰੋਂ ਨਹੀਂ ਲੈਣਾ।
ਨਹੀਂ ਨਹੀਂ ਨਿਕਲਦੇ ਬਈ।
ਨਹੀਂ, ਇਹ ਦੰਦੇ ਤਾਂ ਨਹੀਂ ਬਾਹਰ ਆਉਂਦੇ।
ਮੈਂ ਨਾ ਭਾਈ ਸਾਲ ਨਹੀਂ ਮਗਰੋਂ ਲੈਣਾ, ਇਹ ਐਂ ਮੁਸਕਰਾਉਂਦੇ ਰਹਿਣਾ ਨੇ, ਕੁਛ ਨਹੀਂ ਹੁੰਦਾ ਇਹਨੂੰ।
ਲੱਗ ਜਾ ਵੀ ਫਿਰ ਤਾਂ ਸਵਰਗ ਹੀ ਹੈ ਬਾਕੀ ਜ਼ਿੰਦਗੀ। ਅੱਛਾ, ਹੁਣ ਲੱਗਿਆ ਪਤਾ ਲੱਗਦਾ ਵੀ ਇਹਦੇ ਨਾਲੋਂ ਤਾਂ ਉਹ ਉਹ ਖੇਡਣ ਵਾਲਾ ਵੇਲਾ ਜ਼ਿਆਦਾ ਚੰਗਾ ਸੀ।
ਹੂੰ।
ਹੁਣ ਇੰਨੇ ਜੰਜਾਲ ਨੇ ਜੀ ਨੂੰ ਹੈ
ਬਸ ਕਹਿੰਦਾ ਦੂਏ ਦਾ ਜਿਹੜਾ ਦੇਖਿਆ ਨਹੀਂ ਭਲਾ।
ਉਹੀ ਭਲਾ।
ਹੂੰ।
ਉਹ ਇੱਕ ਨਾ ਬਾਬਾ ਫਰੀਦ ਸਾਹਿਬ ਦਾ ਸ਼ਲੋਕ ਹੈ, ਫਰੀਦਾ ਜਾ ਕੁਆਰੀ ਤਾਂ ਚਾਓ, ਵਿਵਾਹੀ ਤਾਂ ਮਾਮਲੇ, ਫਰੀਦਾ ਇਹੋ ਪਛੋਤਾਓ, ਵਤ ਕੁਆਰੀ ਨਾ ਥੀਆ।
ਹੂੰ।
ਰੌਲਾ ਸਿਰਫ ਇੰਨਾ ਹੀ ਹੈ।
ਮਹਾਰਾਣੀ ਜਿੰਦ ਕੌਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਹੂੰ।
ਕਿਤਾਬ ਚੁੱਕ ਕੇ ਜਲੇਬੀਆਂ ਸੁੰਘਣ ਵਾ ਕਹਿੰਦੇ ਆ, ਤੁਹਾਡੀ ਜਲੇਬੀ 'ਚੋਂ ਸੜੇ ਹੋਏ ਘੇ ਦਾ ਮੁਸ਼ਕ ਆਉਂਦਾ। ਤੇ ਕਹਿੰਦਾ ਇਹ ਸਾਰੀ ਕਿਤਾਬਾਂ ਦੀ ਮੰਡੀ 'ਚ ਪੈਂਦੇ ਗੁਲਗੁਲਿਆਂ ਦੇ ਰੌਲੇ 'ਚ ਇੱਕ ਬੰਦਾ ਆਪਣਾ ਵੱਖਰਾ ਹੀ ਖੋਏ ਵਾਲਾ ਕੜਾਹਾ ਚੜਾਈ ਬੈਠਾ। ਉਹ ਕੜਾਹੇ 'ਚੋਂ ਇੱਕ ਪਿੰਨੀ ਚੱਕਦਾ, ਸਾਹਮਣੇ ਵਾਲੇ ਨੂੰ ਫੜਾਉਂਦਾ, ਕਹਿੰਦਾ ਖਾ ਕੇ ਵੇਖ। ਪਰ ਬੰਦਾ ਉਹਦਾ ਸਵਾਦ ਵੇਖਣ ਦੀ ਥਾਂ ਪਿੰਨੀ ਆਪਣੇ ਝੋਲੇ 'ਚ ਪਾ ਕੇ ਕਹਿੰਦਾ, ਇਹ ਜਸਵੀਰ ਬੇਗਮਪੁਰੀ ਦੀ ਪਿੰਨੀ ਆ, ਘਰ ਜਾ ਕੇ ਰਜਾਈ 'ਚ ਬੈਠ ਕੇ ਸਵਾਦ ਨਾ ਖਾਵਾਂ।
ਲੇਖਕ ਸਾਹਿਬ।
ਚੰਗਿਆੜਾ। ਇਹਦਾ ਐਂਡ ਪਤਾ ਕਿੱਦਾਂ ਕਰਦਾ? ਹਾਂ, ਐਂਡ ਕਿੱਦਾਂ ਕਰਦਾ? ਐਂਡ ਕਿੱਦਾਂ ਇੰਨਾ ਘੈਂਟ ਆ। ਉਹ ਕਹਿੰਦਾ ਪੰਜਾਬੀ 'ਚ ਆਮ ਲੋਕਾਂ ਨੂੰ ਕਿਤਾਬਾਂ ਪੜ੍ਹਾਉਣਾ ਝੋਟਿਆਂ ਨੂੰ ਕਬੱਡੀ ਖਿਡਾਉਣ ਵਰਗੀ ਗੱਲ ਹੈ, ਤੇ ਜਸਵੀਰ ਬੇਗਮਪੁਰੀ ਜਿਹੀ ਕਬੱਡੀ ਖਿਡਾਉਣ ਵਾਲਿਆਂ ਦਾ ਉਸਤਾਦ ਹੈ।
ਕੀ ਬਾਤ ਆ, ਸਿਰਾ ਲਾ ਗਏ। ਓਏ ਇੱਧਰ ਆ, ਫੋਟੋ ਖਿੱਚਣੀ ਕਹਿੰਦੇ। ਆ ਜਾ ਓਏ, ਇਹਨੇ ਵੀ ਇੰਟਰਵਿਊ ਦਿੱਤੀ ਗੱਲ ਉਹਦੇ ਉਹਦਾ ਚੱਲਣਾ ਨਹੀਂ ਹੈਗਾ। ਚਿੱਟਾ ਬੱਲੂ ਵੀ ਮੰਗਾ ਲਾ, ਮਾਰ ਆਵਾਜ਼ ਮਾਰ ਲਾ ਉਹਨੂੰ। ਓਏ ਚਿੱਟਾ ਮੰਗਾ ਲਾ ਉਹਨੂੰ।
ਸਮਾਨ ਚਮਚਾ ਸਮਾਨ ਦੀ ਚਮਕ।